ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਚੰਦ ਪੁਰਾਣਾ, ਜ਼ਿਲ੍ਹਾ ਪੈਂਦਾ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਨਰਮ ਜਿਹਾ ਬੰਦਾ ਜਿਹੜੇ ਘਰੇ ਵੀਡੀਓ ਬਣਾ ਰਹੇ ਆ। ਦੋ ਜਾਨਵਰ ਦੋਵੇਂ ਤਾਜ਼ੇ ਸੂਏ ਸਵਾਏ, ਭਾਵੇਂ ਅਗਲਾ ਦੋ ਟਾਈਮ ਛੱਡੇ, ਚਾਰ ਟਾਈਮ ਚੋ ਕੇ ਲੈ ਜੇ। ਜਮਾਂ ਤਾਜ਼ੀਆਂ ਸੂਈਆਂ, ਸੋਹਣੀਆਂ ਨਵਾਂ ਹਣ, ਜਾਨ ਵਾਲੀਆਂ, ਚੰਗੇ ਦੁੱਧ ਵਾਲੀਆਂ ਵਹਿੜਾਂ, ਭਾ ਨਿੱਕੇ ਨਿੱਕੇ। ਸਤਿ ਸ਼੍ਰੀ ਅਕਾਲ ਜੀ, ਨਾਂ ਦੱਸ ਦਈਏ,
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਂ ਰਿਸ਼ਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਅੱਸੀ ਪੰਜ ਸੌ ਅਠਤਾਲੀ ਅੱਸੀ ਸੱਤ ਇਕਿਆਸੀ, ਅੱਸੀ ਪੰਜ ਸੌ ਅਠਤਾਲੀ ਅੱਸੀ ਸੱਤ ਸੌ ਇਕਿਆਸੀ।
ਕਿੰਨਵਾਂ ਸੂਆ ਬਾਈ?
ਵੀਰੇ ਦੋਨੇ ਪਹਿਲਾ ਸੂਆ।
ਪਲੂਣ ਵਹਿੜਾਂ।
ਹਾਂ, ਦੋਨੇ ਪਲੂਣ ਆ। ਆਹ ਰਾਤ ਤਕਰੀਬਨ ਸੂਈ ਆ ਗਿਆਰਾਂ ਬਾਰਾਂ ਵਜੇ ਦੀ, ਉਹ ਕੱਲ੍ਹ ਸ਼ਾਮੀ ਚਾਰ ਕੁ ਵਜੇ ਦੀ ਸੂਈ ਹੋਈ ਆ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਯਾਰ ਲੇਵੇ ਭਾਂਡੇ ਨੂੰ ਵੇਖ ਕੇ ਤਾਂ ਆਪਾਂ ਲੋਕਾਂ ਕੋਲ ਪੱਚੀ ਕਿਲੋ ਵੀ ਕਹਿ ਦਈਏ, ਪਰ ਅਠਾਰਾਂ ਵੀਹ ਕਿਲੋ ਪਿਆਉਣ ਦਾ ਹੱਕ ਆ ਮੇਰੇ ਵੱਲੋਂ।
ਹੂੰ
ਅਗਲਾ ਆਪਦੀ ਸਮਝ ਨਾਲ ਭਾਵੇਂ ਪੰਦਰਾਂ ਮੰਨ ਕੇ ਲੈ ਜੇ, ਆਪਾਂ ਨੂੰ ਤਾਂ ਵੀ ਕੋਈ ਦੁੱਖ ਨਹੀਂ, ਹਨਾ, ਜਿੰਨਾ ਵੀ ਆਪਦਾ ਚੋ ਸਕਦਾ ਉਹਨਾਂ।
ਹੂੰ ਸਹੀ ਹੈ।
ਪਰ ਆਪਣੇ ਮੁਤਾਬਕ ਲੇਵੇ ਭਾਂਡੇ ਦੇ ਮੁਤਾਬਕ ਜਿਹੜੀ ਤੜਕੇ ਚਵਾਈ ਲੱਗੀ ਆ, ਉਹਦੇ ਮੁਤਾਬਕ ਵੈੜ ਨੂੰ ਅਠਾਰਾਂ ਤੋਂ ਵੀਹ ਕਿਲੋ ਤੇ ਕੋਈ ਬਲ ਨਹੀਂਗਾ।
ਬੌਲਾ ਕਿੰਨਾ ਕਹੂ
ਬੋਲਾ ਤਕਰੀਬਨ ਦਸ ਕਿਲੋ ਦੇ ਬਾਹਰ ਹੋਊਗਾ ਹੁਣ।
ਰਾਤ ਦੀ ਸੂਈ ਥੱਲੇ?
ਰਾਤ ਦੀ ਸੂਈ ਥੱਲੇ ਆ। ਤੜਕੇ ਯਕੀਨ ਕਰੀ ਮੈਂ ਪੰਜ ਕਿਲੋ ਬੱਚੇ ਨੂੰ ਪਿਆ ਕੇ ਤੜਕੇ ਚਾਰ ਵਜੇ ਚਵਾਈ ਲਾਈ ਆ, ਮੈਂ ਪੰਜ ਕਿਲੋ ਤੋਂ ਬਾਹਰ ਇਹਦਾ ਬੋਲਾ ਚੋਇਆ ਤੜਕੇ।
ਹੂੰ ਠੀਕ ਹੈ।
ਹਾਂ, ਤੜਕੇ ਚਾਰ ਵਜੇ ਦੀ ਚਵਾਈ ਲੱਗੀ ਆ ਇਹਨੂੰ, ਐਵੇਂ ਮੈਂ ਝੂਠ ਮਾਰਿਆ, ਮੈਂ ਸੱਤ ਵਜੇ ਚੋਲੀ ਤੜਕੇ।
ਹੂੰ
ਇਹ ਰਾਤੀ ਸੂਈ ਆ ਗਿਆਰਾਂ ਕੁ ਵਜੇ, ਜੇਰੇ ਦੀ ਉਦੋਂ ਬਾਅਦ ਚ ਪਈ ਆ, ਮੈਂ ਚਵਾਈ ਲਾਤੀ ਸੀ ਤੜਕੇ ਚਾਰ ਵਜੇ, ਜੇਰ ਉਦੋਂ ਬਾਅਦ ਚ ਪੈ ਗਈ
ਕੱਢੀਏ ਬਾਹਰ ਨੂੰ। ਦੋਸਤੋ, ਮੈਂ ਤੁਹਾਨੂੰ ਕਿਹਾ ਨਾ ਬੰਦਾ ਨਰਮੀ ਹੈ, ਦੱਸਤੀ ਨਾ ਸਾਫ ਸੁਥਰੀ ਗੱਲ ਕਿ ਸਵੇਰ ਚਾਰ ਵਜੇ ਦੀ ਸੂਈ ਹੈ ਤੇ ਬਹੁਤ ਭੈਣ ਭਰਾ ਘਰਾਂ ਵਾਲੇ ਵੀ ਚਾਰ ਵਜੇ ਪੰਜ ਵਜੇ ਪਸ਼ੂ ਚੋਂਦੇ ਆ, ਸਾਰੇ ਸੱਤ ਵਜੇ ਨਹੀਂ ਸੂੰਦੇ ਤੇ ਚੋਂਦੇ। ਕਈ ਬੰਦੇ ਇਹੋ ਜਿਹੇ ਵੀ ਹੈਗੇ ਜਿਹੜੇ ਘਰਾਂ ਵਾਲੇ ਪਸ਼ੂ ਅੱਠ ਵਜੇ ਚੋਂਦੇ ਆ ਤੇ ਕਈ ਚਾਰ ਵਜੇ ਧਾਰਾਂ ਚੋ ਲੈਂਦੇ ਆ। ਮੇਰੇ ਆਪਦੇ ਘਰੇ ਵੀ ਸਵੇਰ ਚਾਰ ਵਜੇ ਪਸ਼ੂ ਚੋਏ ਜਾਂਦੇ ਆ। ਆਪਾਂ ਇਹ ਕਹਿ ਦਿੰਦੇ ਕਿ ਵਪਾਰੀ ਚੋਂਦੇ ਆ, ਵਪਾਰੀ ਨਹੀਂ, ਘਰਾਂ ਵਾਲੇ ਬਹੁਤ ਭੈਣ ਭਰਾ ਵੀ ਤਿੰਨ ਵਜੇ ਉੱਠਦੇ ਆ ਸਵੇਰੇ ਤੇ ਚਾਰ ਵਜੇ ਨੂੰ।
ਇਹਦਾ। ਸਦਿਆ ਉੱਠੇ ਹੁੰਦੇ ਪੱਠੇ ਪਾ ਕੇ ਮਸਾਂ ਲੱਗ ਹੁੰਦਾ ਕੰਮ ਹੁੰਦਾ, ਉਸ ਤੋਂ ਬਾਅਦ ਚ ਹੋਰ ਕੰਮ ਕਰਨ ਵਾਲੇ
ਹਾਂ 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 ਸਹੀ ਗੱਲ ਆ। ਪਹਿਲਾ ਸੂਆ, ਪਲੂਣ ਵੱਛੀ, ਪੂਰੀ ਰਾਜੀ, ਅਠਾਰਾਂ ਵੀਹ ਕਿਲੋ ਬਾਈ ਦਸ ਦਾ ਖੁੱਲਾ ਦੁੱਧ ਪਿਆ ਜੂ। ਰਾਤ ਸੂਈ ਆ, ਸੁਬਾਹ ਪਹਿਲੀ ਚਵਾਈ ਲਾਈ ਬਾਈ ਕਹਿੰਦਾ ਚਾਰ ਵਜੇ, ਪੰਜ ਕਿਲੋ ਤੋਂ ਬਾਹਰ ਬੌਲਾ ਚੋਇਆ, ਕੁਛ ਬੱਚਾ ਵੀ ਪਾਈਆ ਖੰਡ ਚੁੰਘ ਗਿਆ ਹੋਊਗਾ। ਤੇ ਵੀਡੀਓ ਬਣਾਉਣ ਹਾਂ ਤੇ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਫੋਨ ਤੇ ਵਿਖਾਉਣਾ ਮੈਂ, ਓਨਾ ਹੀ ਲੇਵਾ ਕਰਮ ਵਾਲੀ ਹੁਣ ਤਿਆਰ ਕਰੀ ਫਿਰਦੀ ਆ।
ਜ਼ਿਆਦਾ ਜ਼ਿਆਦਾ ਹੀ ਵੀ ਜਾਊ।
ਆਹ ਵੇਖੋ, ਵੀਡੀਓ ਬਣਾ ਰਹੇ ਆ ਗਿਆਰਾਂ ਵੱਜ ਕੇ ਸੋਲਾਂ ਮਿੰਟ ਤੇ, ਬਾਰਾਂ ਤਰੀਕ ਆ ਅੱਜ, ਤੇ ਓਨਾ ਹੀ ਲੇਵਾ ਹੁਣ ਤਿਆਰ ਕਰੀ ਫਿਰਦੀ ਆ। ਤਾਂ ਹੀ ਬਾਈ ਕਹਿੰਦਾ ਕਿ ਦਸ ਗਿਆਰਾਂ ਕਿਲੋ ਦਾ ਬੌਲਾ ਇਹਦੇ ਥੱਲੇ ਤਿਆਰ ਹੈ, ਅਠਾਰਾਂ ਵੀਹ ਕਿਲੋ ਖੁੱਲਾ ਦੁੱਧ ਪਿਆ ਦੇਣਾ, ਕੋਈ ਪੱਚੀ ਕਿਲੋ ਨਹੀਂ ਕਹਿੰਦਾ। ਤੇ ਬਾਕੀ ਜੇ ਇਹ ਅਠਾਰਾਂ ਵੀਹ ਕਿਲੋ ਦੁੱਧ ਨਾ ਦੇਊ ਫਿਰ ਦੇਣਾ ਵੀ ਕਿਹੜੀ ਨੇ ਆ। ਮੋਟੇ ਮੋਟੇ ਥਣ, ਜਿੰਨਾ ਹਵਾਨਾ ਅੱਗੇ ਨੂੰ ਆ ਉਨਾ ਹਵਾਨਾ ਹੀ ਪਿੱਛੇ ਨੂੰ ਆ।
ਕੋਈ ਕੋਈ ਫੋੜ ਨਹੀਂ, ਛਾਂਗ ਨਹੀਂ, ਦੋਨਾਂ ਵੜਾਂ ਤੇ ਚਾਰ ਚਾਰ ਥਾਂ ਨਹੀਂ ਲੱਗਿਆ ਕਮੀ।
ਕਿੰਨੇ ਦੀ ਬਾਈ ਜਾਇਜ਼ ਜਿਹਾ ਭਾ?
ਬਈ ਮੇਰੀ ਗੱਲ ਸੁਣਾ, ਜੋ ਕਿਸੇ ਕੋਲੇ ਹੋਰ ਹੁੰਦੀ ਪੈਂਹਠ ਹਜ਼ਾਰ ਰੁਪਈਏ ਤੋਂ ਘੱਟ ਕਿਸੇ ਨੇ ਵੱਛੀ ਵੱਛੀ ਨਹੀਂ ਦੇਣੀ ਹੋਣੀ ਸੀ ਇਹ ਤੋਂ ਘੱਟ।
ਨਹੀਂ ਮੰਗਣਾ ਸੀਗਾ। ਹੂੰ
ਅੱਜ ਮੇਰੇ ਜਵਾਕ ਦਾ ਬਰਥਡੇ ਆ, ਉਹਦੇ ਉੱਪਰ ਆਪਾਂ ਨੋ ਪ੍ਰੋਫਿਟ ਨੋ ਲੋਸ ਕੰਮ ਕਰਨਾ ਅੱਜ, ਨਾ ਕੋਈ ਕਮਾਉਣਾ ਤੇ ਨਾ ਘਾਟਾ ਪਾਉਣਾ।
ਠੀਕ ਹੈ, ਠੀਕ ਹੈ, ਸਹੀ ਹੈ।
ਹਾਂ, ਇਹ ਵੱਛੀ ਅਠਵੰਜਾ ਹਜ਼ਾਰ ਰੁਪਏ ਦੀ ਦੇਵਾਂਗੇ, ਅਠਵੰਜਾ ਹਜ਼ਾਰ ਰੁਪਏ।
ਅਠਵੰਜਾ ਹਜ਼ਾਰ ਦੀ। ਮੇਰੇ ਵੱਲੋਂ ਵੀ ਜਨਮ ਦਿਨ ਦੀਆਂ ਵਧਾਈਆਂ ਤੇਰੇ ਬੱਚੇ ਨੂੰ।
ਸਵਾ ਵਧਾਈਆਂ ਬਈ ਸਾਰਿਆਂ। ਤੇ ਇਹ ਆਪਾਂ ਇੰਨੇ ਦੀ ਆਪਾਂ ਨੂੰ ਪੈਂਦੀ, ਆਪਾਂ ਇੰਨੇ ਦੀ ਦੇ ਦੇਣੀ ਆ ਬੱਚੀ।
ਲਓ ਜੀ, ਬਾਈ ਕਹਿੰਦਾ ਮੇਰੇ ਅੱਜ ਮੁੰਡੇ ਦਾ, ਬਾਈ ਦੇ ਪੁੱਤਰ ਦਾ ਅੱਜ ਹੈਪੀ ਵਾਲਾ ਬਰਥਡੇ ਆ, ਤੇ ਬਾਈ ਕਹਿੰਦਾ ਨੋ ਪ੍ਰੋਫਿਟ ਨੋ ਲੋਸ ਲਾਸ, ਨਾ ਤਾਂ ਕਮਾਈ ਕਰਨੀ ਹੈ ਤੇ ਨਾ ਹੀ ਘਾਟਾ ਪਾਉਣਾ, ਨਾ ਪ੍ਰੋਫਿਟ ਜਾਣਾ ਤੇ ਨਾ ਹੀ ਲਾਸ 'ਚ ਜਾਣਾ। ਅਠਵੰਜਾ 'ਚ ਪਈ ਆ, ਅਠਵੰਜਾ ਦੀ ਦੇ ਦੇਣੀ ਆ, ਜਮਾਂ ਜਾਇਜ਼ ਭਾ।
ਪਰ ਕੱਲ ਨੂੰ ਇਹ ਐਸੇ ਗਾਂ ਦੀ ਕੱਲ ਨੂੰ ਵੀਡੀਓ ਕੋਈ ਵੇਖ ਵੇਖੂਗਾ, ਮੈਂ ਬਾਰਾਂ ਹਜ਼ਾਰ ਰੁਪਏ ਦਊਂਗਾ।
ਹਾਂ ਸਹੀ ਆ, ਅੱਜ ਅੱਜ ਦਾ ਦਿਨ ਹੈ ਦੋਸਤੋ, ਅੱਜ ਅੱਜ ਦਾ ਦਿਨ ਆ।
ਅੱਜ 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 ਇਹ ਅੱਜ ਅੱਜ ਦਾ ਦੇਣਾ।
ਜੇ ਅੱਜ ਸੌਦਾ ਹੋ ਗਿਆ ਤਾਂ ਠੀਕ ਹੈ, ਜੇ ਬਾਈ ਕਹਿੰਦਾ ਕੱਲ ਨੂੰ ਸੌਦਾ ਆਉਂਦਾ, ਇਹੀ ਵੱਛੀ ਚਾਰ ਹਜ਼ਾਰ ਨਫੇ ਨਾ ਦੇਣੀ ਮੈਂ ਬਾਹਠ ਹਜ਼ਾਰ ਦੀ, ਤੇ ਗਾਰੰਟੀ ਆ ਪੈਂਹਠ ਹਜ਼ਾਰ ਤੋਂ ਘੱਟ ਵੱਛੀ ਕਿਸੇ ਨੇ ਨਹੀਂ ਦੇਣੀ ਸੀ, ਪਹਿਲਣ ਵੱਛੀ ਆ।
ਬੱਚੀ ਬਹੁਤ ਜੈਲੀ ਜੂਲੀ ਲੈ ਇੰਨੀ ਆ, ਕੋਈ ਐ ਨਹੀਂ ਕਿ ਵੀ ਲੱਤਾਂ ਛੜਾ ਰਹੀ, ਕੋਈ ਐ ਨਾ ਮੰਨ ਕੇ ਜਾਵੇ ਵੀ ਲੱਤਾਂ ਛੱਡਦਾ ਹੋਊ।
ਹਾਂ ਹਾਂ, ਬਾਕੀ ਰਾਜੀ ਫੁੱਲ ਹੈ, ਕੱਦ ਕਾਠ ਚੰਗਾ, ਲੇਵਾ ਭਾਂਡਾ ਡਬਲ ਆ, ਮੋਟੇ ਮੋਟੇ ਥਾਣ ਆ।
ਨਹੀਂ, ਅਗਲਾ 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 ਕਹਿ ਦਿੰਦਾ ਵੀ ਪਤਾ ਨਹੀਂ ਇਹ ਰੇਟ ਘੱਟ ਤਾਂ ਕਰੇ ਖਣੀ ਐ ਕਰਦੀ, ਉਹ ਕਰਨ ਵਾਲੀ ਕੁਛ ਨਹੀਂ, ਸੌ ਨੰਬਰ ਆ ਵੱਛੀ।
ਸਹੀ ਆ ਦੋਸਤੋ, ਦੱਸਤਾ ਹਰੇਕ ਨੂੰ ਆਪਦੀ ਬੱਚਿਆਂ ਨਾਲੋਂ ਖੁਸ਼ੀ ਵੱਧ ਕੋਈ ਵੀ ਨਹੀਂ ਹੁੰਦੀ।
ਹਾਂ,
ਚਲੋ ਵੀਰ ਨੇ ਦਿਲ ਕੱਢਿਆ ਕਿ ਕਹਿਤਾ ਕਿ ਅੱਜ ਨੋ ਪ੍ਰੋਫਿਟ ਨੋ ਲਾਸ, ਜਿਵੇਂ ਆਈਆਂ ਉਵੇਂ ਦੇ ਦੇਣੀਆਂ, ਨਾ ਕਮਾਈ ਕਰਨੀ ਨਾ ਘਾਟਾ ਪਾਉਣਾ, ਵਧੀਆ ਗੱਲ ਆ, ਇਮਾਨਦਾਰ ਬੰਦਾ। ਦੋ ਨੰਬਰ ਤੇ ਆ।
ਇਹ ਵੀ ਪਹਿਲਾ ਸੂਆ ਸੂਈ ਆ, ਇਹ ਕੱਲ ਸ਼ਾਮ ਚਾਰ ਵਜੇ ਦੀ ਸੂਈ ਹੋਈ ਆ।
ਹੂੰ, ਕਿੰਨਾ ਕੁ ਪਿਆ ਜੂ?
ਇਹਨੂੰ ਦੋ ਚਵਾਈਆਂ ਲੱਗ ਗਈਆਂ। ਇਹਦੇ ਥੱਲੇ ਵੀ ਨੌ ਨੌ ਤੋਂ ਕਿਲੋ ਬਾਹਰ ਬੜਾ ਹੋਊਗਾ ਹੁਣ ਇਹਦੇ ਥੱਲੇ।
ਠੀਕ ਹੈ।
ਸੀਲ ਸੰਢੀ ਇਹ ਵੀ ਬਹੁਤ ਆ, ਜਿਵੇਂ ਮਰਜ਼ੀ ਬਿਠਾ ਦੇ ਦੋਨੋਂ ਹੀ ਬਹੁਤ ਬੱਚਿਆਂ, ਦੋਵੇਂ ਸੀਲਾ ਦੋਨਾਂ ਮਗਰੀ ਬੱਚੇ ਆ।
ਲਓ ਜੀ, ਸੀਲ ਸਾਊ ਦੋਵੇਂ ਫੁੱਲ ਆ, ਸਹੀ ਆ। ਦੁੱਧ ਕਿੰਨਾ ਕੱਢ ਜੂ?
ਦੁੱਧ ਇਹਨੂੰ ਵੀ ਬਾਹਲਾ ਨਹੀਂ ਤਾਂ ਆਪਾਂ ਮੰਨੇ ਸੋਲਾਂ ਸਤਾਰਾਂ ਕਿਲੋ ਤਾਂ ਆਰਾਮ ਨਾਲ ਪਿਆਊਗੀ ਆਪਾਂ।
ਕਿੰਨੇ ਦੀ ਇਹ ਵੀ?
ਇਹ ਬੱਚੀ ਸਾਢੇ ਛਪੰਜਾ ਹਜ਼ਾਰ ਚ ਪਈ ਆ, ਆਪਾਂ ਸਾਢੇ ਛਪੰਜਾ ਦੀ ਦੇ ਦੇ।
ਚੱਕੋ ਜੀ, ਸਾਢੇ ਛਪੰਜਾ ਚ ਪਈ ਆ, ਸਾਢੇ ਛਪੰਜਾ ਚ ਦੇ ਦੇਣੀ ਆ। ਕੋਈ ਵੀ ਬੰਦਾ ਬਾਂਹ ਖੜੀ ਕਰਕੇ ਜਿੰਨੇ ਚ ਜਾਨਵਰ ਆਇਆ ਪਕਾਈ ਕਰਕੇ ਅਗਲਾ ਲਿਆਇਆ, ਇਹਨੇ ਸਵਾਈਆਂ ਵੀ ਆ, ਆਹ ਰਾਤ ਨੂੰ ਸਵਾਈ ਆ, ਸੁਬਾਹ ਜੇਰ ਚੱਕੀ ਆ, ਉਹ ਕੱਲ ਸੂਈ ਆ।
ਕੱਲ ਚਾਰ ਵਜੇ ਤੋਂ ਫਿਰਦਾ ਇਹਨਾਂ ਦੇ ਮਗਰ, ਸਾਰੀ ਰਾਤ ਲੰਘ ਗਈ
ਹਾਂ, ਸਾਰੀ ਰਾਤ ਬਾਈ ਕਹਿੰਦਾ ਇਹਨਾਂ ਦੇ ਮਗਰੀ ਲੰਘ ਗਈ ਆ। ਤੇ ਪਰ ਬਾਈ ਕਹਿੰਦਾ ਅੱਜ ਆਪਣੇ ਬੱਚੇ ਦਾ ਹੈਪੀ ਵਾਲਾ ਬਰਥਡੇ ਆ, ਤੇ ਬੱਚਿਆਂ ਤੋਂ ਵੱਧ ਕੁਛ ਵੀ ਨਹੀਂ। ਆਪਾਂ ਸਾਰਾ ਦਿਨ ਧੰਦ ਪਿੱਟਦੇ ਆ, ਕਮਾਈ ਕਰਦੇ ਆ, ਜਵਾਕਾਂ ਵਾਸਤੇ ਕਰਦੇ ਆ, ਤੇ ਬਾਈ ਨੇ ਸਾਫ਼ ਕਲੀਅਰ ਹੀ ਬਾਂਹ ਖੜੀ ਕਰਕੇ ਕਹਿਤਾ ਕੋਈ ਲਾਸ ਨਹੀਂ, ਕੋਈ ਪ੍ਰੋਫਿਟ ਨਹੀਂ, ਜਿਵੇਂ ਆਈਆਂ ਉਵੇਂ ਦੇ ਦੇਣੀਆਂ। ਸਾਢੇ ਛਪੰਜਾ 'ਚ ਪੈਂਦੀ ਆ, ਸਾਢੇ ਛਪੰਜਾ ਦੀ ਦੇ ਦੇਣੀ ਆ। ਬਾਹਠ ਚੌਂਹਠ ਹਜ਼ਾਰ ਦੀ ਵੱਛੀ ਆ ਜਿਹੜੀ ਤੁਰੀ ਜਾਂਦੀ ਸਕਰੀਨ ਤੇ ਤੁਸੀਂ ਵੇਖ ਰਹੇ ਆ। ਤੇ ਲੋਕੀ ਹਿਮਾਚਲ ਵਾਲੀਆਂ ਢਾਂਡੀਆਂ ਵੇਚੀ ਜਾਂਦੇ ਪਚਵੰਜਾ ਪਚਵੰਜਾ ਹਜ਼ਾਰ ਦੀਆਂ।
ਭਾਈ, ਆਰਾਮ ਨਾਲ ਵੇਚੀ ਜਾਂਦੇ ਆ, ਸੱਠ ਸੱਠ ਨੂੰ ਵੀ ਪਾ ਦਿੰਦੇ ਆ, ਆਪਣੇ ਲੋਕਾਂ ਨੂੰ ਪਤਾ ਹੀ ਨਹੀਂਗਾ।
ਹਾਂ ਹਾਂ ਹਾਂ, ਕਹਿਣਾ ਤਾਂ ਚੱਲ ਚਾਹੀਦਾ ਨਹੀਂ, ਕਿਉਂਕਿ ਆਪਣਾ ਵੀ ਕਿੱਤਾ, ਆਪਣੀ ਵੀ ਰੋਜੀ ਰੋਟੀ ਆ, ਪਰ ਜਿੱਥੇ ਧੱਕਾ ਹੁੰਦਾ ਉੱਥੇ ਫਿਰ ਚੁੱਪ ਵੀ ਨਹੀਂ ਰਿਹਾ ਜਾਂਦਾ।
ਇੱਕ ਗੱਲ ਹੋਰ ਵੀ ਆ, ਜੇ ਮੁੱਲ 'ਚ ਕੋਈ ਵੀ ਦੇ ਜਾਵੇ, ਆਪਾਂ ਫਿਰ ਵੀ ਗਾਈਆਂ ਫ੍ਰੀ ਦੇ ਦਾਂਗੇ, ਇਹਦੀਆਂ ਗਾਈਆਂ ਇਹਦੀਆਂ ਵੱਛੀਆਂ ਨਾਲੇ।
ਹਾਂ ਹੂੰ ਦੋਸਤੋ, ਨਹੀਂ ਦੇਣੀਆਂ ਕਿਸੇ ਨੇ। ਜਿਵੇਂ ਮੈਂ ਤੁਹਾਨੂੰ ਕਹਿ ਕੇ ਹਟਿਆ, ਹਿਮਾਚਲ ਵਾਲੀ ਜਰਸੀ ਤੋਂ ਬਚੋ।
ਐਂ ਬਹਿ ਜਾ ਲੈ, ਮਗਰ ਦੀ ਬਹਿ ਜਾ ਤਾਂ ਵੀ ਕੋਈ ਚੱਕਰ ਨਹੀਂ ਆ, ਇਦਾਂ ਦਾ ਸੀਲ ਵੱਛੀਆਂ ਦੋਨੇ।
ਹਾਂ, ਫੁੱਲ ਸੀਲ ਸਾਊ ਵੱਛੀਆਂ। ਚਲੋ ਕਮਾਈ ਹਰੇਕ ਨੇ ਕਰਨੀ ਹੁੰਦੀ ਹੈ, ਜਵਾਕ ਹਰੇਕ ਨੇ ਪਾਲਣੇ ਆਪਦੇ, ਪਰ ਹਿਮਾਚਲ ਵਾਲੀਆਂ ਜਰਸੀਆਂ ਤੋਂ ਬਚੋ। ਕੋਈ ਭੈਣ ਭਰਾ ਵੀਡੀਓ ਵਾਲਾ ਐਂ ਨਹੀਂ ਕਹਿੰਦਾ ਕਿ ਹਿਮਾਚਲ ਵਾਲੀਆਂ ਜਰਸੀਆਂ ਤੋਂ ਬਚੋ। ਹਰੇਕ ਨੂੰ ਹੁੰਦਾ ਮੇਰੀਆਂ ਵੀਡੀਓ ਦੋ ਪੈਂਦੀਆਂ ਤਾਂ ਮੇਰੀਆਂ ਚਾਰ ਪੈਣ, ਜਿਹਦੀਆਂ ਚਾਰ ਪੈਂਦੀਆਂ ਉਹਨੂੰ ਹੁੰਦੀਆਂ ਅਗਲੇ ਦਿਨ ਨੂੰ ਮੇਰੀਆਂ ਅੱਠ ਪੈਣ, ਭਾਵੇਂ ਹਿਮਾਚਲ ਵਾਲੀ ਆ ਜੇ ਤੇ ਭਾਵੇਂ ਬਿਹਾਰ ਵਾਲੀ ਆ ਜੇ, ਆਪਾਂ ਵੀਡੀਓ ਬਣਾਉਣੀ ਆ। ਤੇ
ਉਹ ਤਾਂ ਬਈ ਵੀਡੀਓ ਤਾਂ ਤੇਰਾ ਕੰਮ ਆ, ਫੀਸ ਲੈਣੀ ਆ ਤੇ ਵੀਡੀਓ ਬਣਾ ਦੇਣੀ ਆ, ਬਸ ਉਹ ਐਂ ਆ।
ਹਾਂ, ਪਰ ਆਪਾਂ ਕਹਿੰਦੇ ਕਿ ਹਿਮਾਚਲ ਵਾਲੀਆਂ ਤੋਂ ਬਚੋ।
ਬਾਈ ਆਹੀ ਕੰਮ ਆਪਣਾ ਹੈ, ਬੇਈਮਾਨੀ ਕਿਸੇ ਨਾਲ ਕਰਨੀ। ਜਿੱਦੇ ਬੇਈਮਾਨੀ ਨੂੰ ਲਾਲਚ ਕੀਤਾ, ਉਹਦੇ ਆਪਾਂ ਕੰਮ ਛੱਡ ਦੇਣਾ, ਪਰ ਕਿਸੇ ਤੋਂ ਗਾਲਾਂ ਨਹੀਂ ਲੈਣੀਆਂ।
ਹੂੰ ਸਹੀ ਆ। ਹੂੰ ਦੋਸਤੋ, ਵਧੀਆ ਗੱਲ ਆ, ਬਾਈ ਕਹਿੰਦਾ ਕਿਸੇ ਤੋਂ ਗਾਲਾਂ ਨਹੀਂ ਲੈਣੀਆਂ। ਮੈਂ ਤਾਂ ਪਹਿਲਾਂ ਪਿਛਲੇ ਸਾਲ ਵੀ ਆਮ ਹੀ ਵੀਡੀਓ 'ਚ ਕਹਿੰਦਾ ਰਿਹਾ ਕਿ ਜਿੰਨਾ ਚਿਰ ਵੀਡੀਓ ਬਣਾਉਣੀਆਂ ਸਾਫ ਸੁਥਰੇ ਅਕਸ਼ ਨਾਲ ਬਣਾਉਣੀਆਂ, ਕਿ ਕੋਈ ਕਹਿ ਨਾ ਸਕੇ ਕਿ ਹਿੰਮਤ ਐਂ ਕਰਕੇ ਫਲਾਨਾ ਫਲਾਨਿਆਂ ਨਾਲ ਠੱਗੀਆਂ ਮਰਾਈ ਜਾਂਦਾ। ਜਿੰਨਾ ਚਿਰ ਕੰਮ ਕਰਨਾ ਬਾਂਹ ਖੜੀ ਕਰਕੇ ਕਰਨਾ, ਨਾ ਆਪਾਂ ਝੂਠ ਤੂਫਾਨ ਮਾਰੇ ਤੇ ਨਾ ਆਪਾਂ ਮਾਰਨੇ ਆ। ਤੇ ਤਾਂ ਹੀ ਤੁਹਾਨੂੰ ਕਹਿਣਾ ਹਿਮਾਚਲ ਵਾਲੀਆਂ ਤੋਂ ਬਚੋ, ਇੱਧਰਲੀਆਂ ਲੈ ਲਓ, ਕ੍ਰੋਸ ਲੈ ਲਓ, ਕਾਲੀ ਵੈਟ ਲੈ ਲਓ, ਹਿਮਾਚਲ ਵਾਲੀਆਂ ਜਰਸੀਆਂ ਪਿੱਛੇ ਨਾ ਭੱਜੋ। ਪਚਵੰਜਾ ਪਚਵੰਜਾ ਹਜ਼ਾਰ ਰੁਪਈਆ, ਪੰਜਾਹ ਪੰਜਾਹ ਹਜ਼ਾਰ ਲਾਉਣੇ ਆ ਤੁਸੀਂ, ਤੇ ਬਹੁਤ ਔਖਾ ਪੰਜਾਹ ਪਚਵੰਜਾ ਹਜ਼ਾਰ ਮਾੜੇ ਬੰਦੇ ਵਾਸਤੇ ਲਾਉਣਾ।
ਆਪਾਂ ਉਹੀ ਵੱਛੀਆਂ ਭੱਜ ਦੇਈ ਜਾਂਦੇ ਆ, ਉਸੇ ਭੱਜ ਦੇ, ਪਰ ਇਹ ਘਾਣ ਵਰਗੀਆਂ ਵੱਛੀਆਂ ਆ ਦੋਨੇ।
ਹਾਂ, ਉਹਨੇ ਭਾਅ 'ਚ ਆਹ ਵੱਛੀਆਂ ਮਿਲੀ ਜਾਂਦੀਆਂ ਤੇ ਹਾਂ, ਤੇ ਉਹ ਆਲੂ ਜਿਵੇਂ ਪਟਾਕਾ ਮਾਰਦੇ ਗਰਮੀ 'ਚ, ਤੇ ਪਟਾਕੇ ਵਾਲਾ ਕੰਮ ਹੀ ਆ, ਕੋਈ ਪਤਾ ਨਹੀਂ ਜਦੋਂ ਕਦੋਂ ਰਿੜ ਜਾਣਾ ਹਿਮਾਚਲ ਵਾਲੀ ਜਰਸੀ ਨੇ। ਤੇ ਦੁੱਧ ਵੀ ਪੰਜ ਛੇ ਕਿੱਲੋ ਹੀ ਦਿੰਦੀਆਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।